जी अज रखी गई है ये साढ़े एक मुलाजम की एक वीडियो वायरल हुई है उस रिगार्डिंग है मैं डिटेल्स तुम दस दनी हूँ सोशल मीडिया प्लेटफॉर्म फेसबुक पर बने पेज खबर पंजाब की प्रो पर एक पुलिस मुलाजम वालों रेल ग्डी किसी यात्री बदसलूकी संबंधी वीडियो वायरल हुई है उक्त घटना बारे पता कर पाया गया कि मे की दो ग्यारह पच्ची ट्रेन अमरपाली एक्सप्रैस में एसकोट पार्टी पर तैनात ए ऐसे ही मसा सिंह लुक है 11 ਸੰਤੀ ਜੀਆਰਪੀ ਵੱਲੋਂ ਕਿਸੇ ਯਾਤਰੀ ਨਾਲ ਬਦਸਲੂਕੀ ਕੀਤੀ ਗਈ ਹੈ ਇਸ ਸੰਬੰਧੀ ਸਾਰੀ ਗੱਲਬਾਤ ਸਾਡੇ ਮਾਨਯੋਗ ਡੀਜੀਪੀ ਰੇਲਵੇ ਦੇ ਧਿਆਨ ਵਿੱਚ ਲਿਆਂਦੀ ਗਈ ਹੈ ਜਿਨ੍ਹਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ اے ایس ਆਈ ਮੱਸਾ ਸਿੰਘ ਨੰਬਰ 11 37 ਜੀਆਰਪੀ ਬੁੱਧ ਅਨੁਸ਼ਾਸਨੀ ਕਾਰਵਾਈ ਕੀਤੀ ਜਾ ਰਹੀ ਹੈ ਹੋਰ ਕੀ ਹੋਇਆ ਕਿਸੇ ਬੁੱਧ ਵਿੱਚ ਕੀ ਕਲੀਫਾਈਡ ਪਤਾ ਲੱਗਿਆ ਸਾਡੇ ਵੀਡੀਓ ਦੇ ਵਿੱਚ ਜਿਹੜਾ ਸੀਯੂ ਨੂੰ ਧਿਆਨ ਨਾਲ ਦੇਖਿਆ ਉਹਦੇ ਵਿੱਚ ਉਹ ਸਿਰਫ ਤੱਕਾ ਮੁੱਕੀ ਹੋ ਰਹੀ ਹੈ ਜਿਸ ਨਾਲ ਸਿਰਫ ਬੀਅਸ ਬਿਹੇਵਰ ਦਿਖ ਰਿਹਾ ਹੈ ਕਦੇ ਵੀ ਮਿਸ ਬਿਹੇਵ ਉਹਦੇ ਕੋਈ ਆਦਾ ਇਹ ਟ੍ਰੇਨ ਨੰਬਰ ਪੱਲੀ ਦੇ ਵਿੱਚ ਲੋਕੇਸ਼ਨ ਤੇ ਜਲਦੀ ਟ੍ਰੇਨ ਦੇ ਵਿੱਚ ਹੈਗੀ ਹੈ ਅੰਮ੍ਰਿਤਸਰ ਇਹ ਜੋ ਸਪੋਰਟ ਪਾਰਟੀ ਸਾਡੀ ਜਿਹੜੀ ਅੰਮ੍ਰਿਤਸਰ ਤੋਂ ਚੱਲਦੀ ਹੈ ਉਹਦੇ ਵਿੱਚ ਇਹ ਮੁਲਾਦਮ ਹੈ ਮੈਂ ਮੈਸੇਜ ਕੀ ਰਿਹਾ ਚਾਹੁੰਦਾ ਹਾਂ ਕਿ ਜੇ ਤੁਸੀਂ ਥੋੜਾ ਜਿਹਾ ਵੀ ਮਿਸਬਿਹੇਵ ਕਰਦੇ ਹੋ ਜੇ ਕੋਈ ਉਹਦੇ ਖਿਲਾਫ ਵੀ ਰੇਲ ਵਿੱਚ ਕੋਈ ਬਰਦਾਸ਼ਤ ਨਹੀਂ ਬਿਲਕੁਲ ਮੀਸੀ ਬਿਹੇਵ ਦੇਖੋ ਯਾਤਰੀਆਂ ਦੀ ਸੁਰੱਖਿਆ ਜਿਹੜੀ ਸਾਡੇ ਲਈ ਬਹੁਤ ਜ਼ਰੂਰੀ ਹੈ ਇਹ ਉਹਨਾਂ ਨਾਲ ਹੀ ਜੇ ਅਸੀਂ ਬਿਹੇਵ ਕਰਾਂਗੇ ਹਨਾ ਕਿ ਉਹ ਸਾਡਾ ਅਕਸ ਖਰਾਬ ਹੁੰਦਾ ਹੈਗਾ ਪੁਲਿਸ ਤੇ ਉਹਦੇ ਲਈ ਇਹ ਹੈ ਕਿ ਵੀ ਜੋ ਵੀ ਕਰੇਗਾ ਇਹਦਾ ਉਹਦੇ ਖਿਲਾਫ ਜੋ ਬੰਦੀ ਕਾਰਵਾਈਆਂ ਨਿਸ਼ਾਸ਼ਣੂ ਹੋਏਗੀ ਮੈਂ ਕਿਹਦੇ ਸਲਾਰਟੀ ਅੰਤਰਾ ਵੱਲੋਂ ਬਾਰ ਬਾਰ ਜਿਹੜਾ ਕਿ ਕਈ ਰੇਜ਼ੀਡੈਂਸਾਂ ਨੂੰ ਉਡਾਣ ਦੀਆਂ ਵੀ ਧਮਕੀਆਂ ਦਿੱਤੀਆਂ ਨੇ ਕਈ ਜਗ੍ਹਾ ਦੇਖਿਆ ਜਾਏ ਤੁਹਾਡੇ ਜਿਹੜੇ ਫੂਟ ਬਣੇ ਬੇਜ਼ੀ ਆਪੀ ਦੇ ਉਹਦੇ ਮੁਲਾਜ਼ਮਾਂ ਤੇ ਨਾਜ਼ ਲਈ ਜੀ ਜਾਂ ਦੋ ਕੋਸੋ ਆਪਰੇਸ਼ਨ ਵੀ ਦਿਖਦੇ ਆ ਇਹ ਹਦਾਂ ਸੱਚ ਵੀ ਦੇ ਦੇ ਲੇਕਿਨ ਮੁਲਾਜ਼ਮ ਹੁੰਦੇ ਤਿੰਨ ਆਦਮੀ ਹੁੰਦੇ। ਜਿਸ ਕੋ ਮੁਲਾਜ਼ਮਾਂ ਦੀ ਜਿਹੜੀ ਹੈਗੀ ਹੈ ਆਲਰੇਡੀ ਫੋਰਸ ਦੀ ਤੁਹਾਨੂੰ ਸਭ ਨੂੰ ਪਤਾ ਲੱਗ ਰਿਹਾ ਕਿ ਕਮੀ ਹੋ ਰਹੀ ਹੈ ਹਨਾ। ਫੇਰ ਵੀ ਅਸੀਂ ਆਪਣੀ ਡਿਊਟੀਆਂ ਨੂੰ ਪੂਰਾ ਕਰਨ ਦੀ ਪੂਰੀ ਕੋਸ਼ਿਸ਼ ਕਰ ਰਹੇ ਹਾਂ। ਮਾਨਜੋਗ ਜੀ ਸਾਹਿਬ ਦੇ ਧਿਆਨ ਚ ਸਾਰਾ ਕੁਝ ਹੈਗਾ। ਕੋਸ਼ਿਸ਼ ਕਰਦੇ ਕਿ ਬਾਅਦ ਤੋਂ ਬਾਅਦ ਅਸੀਂ ਪਲੇਟਫਾਰਮਸ ਨੂੰ ਕਵਰ ਕਰ ਸਕੀਏ। ਬਟ ਫੇਰ ਵੀ ਮੁਲਾਜ਼ਮਾਂ ਦੀ ਕਮੀ ਕਰਕੇ ਕਿਤੇ ਨਾ ਕਿਤੇ ਇਸ਼ੂ ਹੋ ਜਾਂਦਾ ਹੈਗਾ। ਪਰ ਕੋਸ਼ਿਸ਼ ਕੀਤੀ ਜਾਂਦੀ ਹੈ ਕਿ ਪੂਰਾ ਅਸੀਂ ਆਰਪੀਐਫ ਦੇ ਨਾਲ ਕੋਆਰਡੀਨੇਸ਼ਨ ਕਰਕੇ ਉਹਨਾਂ ਦੇ ਮੁਲਾਜ਼ਮਾਂ ਨੂੰ ਯੂਜ਼ ਕਰ ਸਕੀਏ ਤੇ ਆਪਣੀ ਡਿਊਟੀ ਪੁ ਬਿਲਕੁਲ ਬਿਲਕੁਲ ਕੀਤਾ ਜਾਂਦਾ ਹੈਗਾ ਆਰਪੀਐਫ ਤੇ ਜੀਆਰਪੀ ਮਿਲ ਕੇ ਜਿਹੜਾ ਹੈਗਾ ਜੁਆਇੰਟ ਆਪਰੇਸ਼ਨ ਕਰਦੇ ਨੇ ਉਹਦੇ ਵਿੱਚ ਅ ਡਿਊਟੀਆਂ ਜਿਹੜੀਆਂ ਨੇ ਹੋਰ ਜਿਆਦਾ ਅੱਛੀ ਤਰੀਕੇ ਨਾਲ ਹੈਨਾ ਪਬਲਿਕ ਨਾਲ ਬਿਹੇਵ ਅੱਛੇ ਤਰੀਕੇ ਨਾਲ ਕੀਤਾ ਜਾਂਦਾ ਕਿ ਇਹ ਇਕੱਲ-ਤੁਕਾ ਕੋਈ ਇੱਕ ਜਿਹੜਾ ਮੁਲਾਜ਼ਮ ਸਾਡੇ ਦਾਦਾ ਕੁਝ ਕਰ ਜਾਂਦੇ ਨੇ ਮੇਬੀ ਹੋ ਸਕਦਾ ਹੈ ਇਹਦੇ ਪਿੱਛੇ ਕੋਈ ਹੋਰ ਸਟੋਰੀ ਨਿਕਲੇ ਜਦੋਂ ਅਸੀਂ ਇਹਨੂੰ ਪ੍ਰੋਪਰ ਉਹਦੇ ਚ ਕਰੀਏ ਹੈਨਾ ਤੇ ਪਰ ਫਿਰ ਵੀ ਹੁਣ ਜਿੱਦਾਂ ਕਿ ਵੀਡੀਓ ਵਾਇਰਲ ਹੋਇਆ ਹੈ ਉਹਦੇ ਚ ਦਿਖ ਰਿਹਾ ਕਿ ਸਾਡੇ ਮੁਲਾਜ਼ਮ ਦਾ ਉਹਦੇ ਚ ਫਾਲਟ ਦਿਖ ਰਿਹਾ ਹੈ ਕਿ ਉਹ ਪੀਸ ਦੇ ਕਰ ਰਿਹਾ ਹੈ ਮੁਲਾਜ਼ਮ ਤੇ ਕੀ ਕਰ ਰਹੀ ਹੈ ਅਸੀਂ ਆਪਣੀ ਹਾਸੀਨ ਸ਼ਾਸਨ ਜਿਹੜੀ ਸਾਡੀ ਜੋ ਬੰਦੀ ਕਾਰਵਾਈ ਹੈ ਉਹ ਅਸੀਂ ਅਮਲ ਚ ਲਿਆ ਰਹੇ ਹਾਂ ਠੀਕ ਹੈ ਅੱਜ ਜੀ ਸਾਡੇ ਧਿਆਨ ਚ ਲੈਂਦਾ ਤੇ ਲੋਕਾਂ ਕੀ ਬੀਲ ਨਾ ਜਦੋਂ ਪੁਲਿਸ ਨਾ ਕੋਆਰਡੀਨੇਟ ਹਾਂ ਦੇਖੋ ਮੈਂ ਪਬਲਿਕ ਨੂੰ ਇਹੀ ਕਹਿਣਾ ਚਾਹੁੰਦੀ ਆ ਵੀ ਦੇਖੋ ਆਪਣੀ ਜਦੋਂ ਵੀ ਤੁਸੀਂ ਟ੍ਰੇਨ ਚ ਚੜ੍ਹੇ ਹੋ ਸਫ਼ਰ ਕਰ ਰਹੇ ਹੋ ਤਾਂ ਕਨਫਰਮ ਕਰੋ ਕਿ ਤੁਸੀਂ ਪ੍ਰੋਪਰ ਆਪਣੀ ਟਿਕਟ ਲਈ ਹੈ ਹੈਨਾ ਮੈਂ ਇਹੀ ਦੇਖਣ ਚਾਹੁੰਦਾ ਕਿ ਹਾ ਟਿਕਟ ਦੇ ਬਿਨਾ ਜਿਹੜਾ ਉਹਦੇ ਚ ਚੜ੍ਹ ਜਾਂਦੇ ਆ ਕੁਛ ਨਾ ਕੁਛ ਉੱਥੇ ਟੀਟੀ ਨਾਲ ਜਾਂ ਸਾਡੇ ਹੈਨਾ ਮੁਲਾਜ਼ਮਾਂ ਨਾਲ ਕੋਈ ਇਦਾਂ ਦੀ ਇਸ਼ੂ ਲੈ ਕੇ ਹੋ ਵੀ ਜਾਂਦਾ ਹੈਗਾ ਤੇ ਪਬਲਿਕ ਨੂੰ ਜਿਹੜਾ ਕਿਉਂਕਿ ਸਾਡੇ ਕੋ ਪਹਿਲਾਂ ਹੀ ਮੁਲਾਜ਼ਮ ਘਟ ਹੈਗੇ ਆ ਤੇ ਉਹਦੇ ਚ ਵੀ ਸਕੋਰਚ ਵੀ ਅਸੀਂ ਇੱਕ ਇੱਕ ਡੱਬੇ ਚ ਇੱਕ ਇੱਕ ਮੁਲਾਜ਼ਮ ਨਹੀਂ ਜਿਹੜਾ ਸਾਡਾ ਉੱਥੇ ਡਿਊਟੀ ਪਰਫਾਰਮ ਕਰ ਸਕਦਾ ਰਾਈਟ ਇੱਕ ਟ੍ਰੇਨ ਦੇ ਵਿੱਚ ਮੁਸ਼ਕਿਲਾਂ ਤਿੰਨ ਜਾਂ ਚਾਰ ਇੰਨੇ ਕੁ ਮੁਲਾਜ਼ਮ ਹੁੰਦੇ ਆ ਫਿਰ ਵੀ ਕੋਸ਼ਿਸ਼ ਕਰਦੇ ਆ ਕਿ ਉਹ ਆਪਣੀ ਡਿਊਟੀ ਜਿਹੜੀ ਹੈ ਕਿ ਪੂਰੀ ਪੂਰੀ ਕਵਰ ਕਰ ਸਕਣ ਟ੍ਰੇਨ ਨੂੰ ਹੈਨਾ ਕਿਤੇ ਇਹਦਾ ਹੋ ਵੀ ਜਾਂਦਾ ਹੈਗਾ ਪਰ ਇਹੀ ਹੈ ਕਿ ਜਿਹੜਾ ਵੀ ਮੁਲਾਜ਼ਮ ਇੰਦਾ ਯੂਨੀਫਾਰਮ ਦੇ ਵਿੱਚ ਹੈ ਨਾ ਦਿਖੇਗਾ ਮੀਸ ਬਿਹੇਵ ਕਰਦਾ ਉਹਦੇ ਖਿਲਾਫ ਵੀ ਕਾਰਵਾਈ ਜਾਂਦੀ ਜਾਂਦੀ ਹੈ ਜਦੋਂ ਲੱਗੇ ਕਿ ਟਿਕਟ ਨੂੰ ਲੈ ਕੇ ਇਹਦੀ ਸ਼ੁਰੂਆਤ ਹੁੰਦੀ ਹੈ ਨਾ ਤਾਂ ਕੋਈ ਨਹੀਂ ਹੈਗਾ ਇਹ ਤਾਂ ਮੈਂ ਜਸਟ ਇੱਕ ਤੁਹਾਨੂੰ ਦੱਸ ਰਹੀਆਂ ਵੀ ਕਈ ਤਕਰੀਬਨ ਅਸੀਂ ਦੇਖਦੇ ਆ ਕਿ ਵੀ ਪੈਸੇਂਜਰ ਚੜ ਜਾਂਦੇ ਨੇ ਇਦਾਂ ਹੀ ਹੈ ਨਾ ਤੇ ਕਈ ਇਸ਼ੂ ਹੁੰਦੇ ਨੇਗੇ ਉਹਦੇ ਵਿੱਚ ਹੈ ਨਾ ਪਰ ਇਹ ਕੋਈ ਜ਼ਰੂਰੀ ਨਹੀਂ ਕਿ ਇਹਦੇ ਵਿੱਚ ਵੀ ਇਹੀ ਹੋਇਆ ਹੋਵੇ ਪਰ ਇਸ਼ੂ ਸਾਹਮਣੇ ਆ ਜਾਂਦਾ ਹੈ ਨੀ ਹਲੇ ਹੁਣ ਪਤਾ ਚੱਲੇਗਾ ਉਸ ਤੋਂ ਬਾਅਦ ਅਸੀਂ ਹੈਨਾ ਫਿਲਹਾਲ ਅਸੀਂ ਉਹਦੇ ਖਿਲਾਫ ਕਾਰਵਾਈ ਜਿਹੜੀ ਹੈਗੀ ਉਹ ਮੰਜੀਆ ਦੇ ਵਿੱਚ ਜੀਆਰਪੀ ਪੁਲਿਸ ਵੱਲੋਂ 51000 ਨਸ਼ੀ ਗੋਲੀਆਂ ਨਰਮਾ ਦੇ ਕਿਤੇ ਹੋ ਗਿਆ ਇੱਕ ਮੁਲਾਜ਼ਮ ਵੱਲੋਂ ਤੇ ਉਹਦੇ ਰਿਗਾਰਡਿੰਗ ਜਿਹੜੇ ਹੋਰ ਬੰਦੇ ਇਸ ਤਰ੍ਹਾਂ ਦੇ ਕਰਦੇ ਆ ਉਹਨਾਂ ਵਾਸਤੇ ਕੀ ਕੀਤਾ ਜਾ ਰਿਹਾ ਹੈ ਬਿਲਕੁਲ ਸਾਡੀ ਜਿਹੜੀ ਹੈਗੀ ਐ ਸਕਾਟ ਸਿੱਦਾ ਇਹੀ ਕੰਮ ਹੈ ਸਾਡੀ ਸੀਆਈਏ ਇਹੀ ਕੰਮ ਕਰਦੇ ਨੇਗੇ ਉਹਦਾ ਇਹੀ ਕੰਮ ਹੈ ਜਿੱਥੇ ਵੀ ਸਾਨੂੰ ਇਦਾਂ ਦੀ ਕੋਈ ਇਨਫੋਰਮੇਸ਼ਨ ਮਿਲਦੀ ਹੈ ਜਾਂ ਡਾਊਟ ਹੁੰਦਾ ਹੈਗਾ ਹੈਨਾ ਆਪਣੇ ਤਰੀਕੇ ਨਾਲ ਅਸੀਂ ਜਿਹੜੀ ਸਰਚ ਕਰਦੇ ਆਂ ਤੇ ਜਿਹੜਾ ਵੀ ਪੜਿਆ ਜਾਂਦਾ ਉਹ ਫਲਾਗ ਜਿਹੜੀ ਕਾਰਵਾਈ ਲੰਦੀ ਜਾਂਦੀ ਹੈ ਮਨ ਵਿੱਚ ਬਿਲਕੁਲ ਕਰ ਵੀ ਰਹੇ ਆ ਸਰਚ ਆਪਰੇਸ਼ਨ ਕੰਟੀਨਿਊ ਹੋ ਵੀ ਰਹੇ ਆ ਸਾਡੇ ਜਿਹੜੇ ਆਉਟਰ ਤੇ ਵੀ ਜਿਹੜੀ ਹੈਗੀ ਡਿਊਟੀਆਂ ਲੱਗਦੀਆਂ ਮੁਲਾਜ਼ਮਾ ਦੀਆਂ ਉਹਨਾਂ ਦਾ ਕੰਮ ਹੀ ਹੁੰਦਾ ਹੈਗਾ ਵੀ ਆਉਟਰ ਤੇ ਕਿਤੇ ਸਾਈਡਾਂ ਤੇ ਕੁਝ ਇਦਾਂ ਦਾ ਅਗਰ ਹੋ ਰਿਹਾ ਹੈ ਤਾਂ ਉਹ ਕਾਰਵਾਈ ਅਮਲ ਚ ਲਿਆਂਦੇ ਜਿਹੜੇ ਵੀ ਪੜੇ ਜਾਂਦੇ ਆਂ Thank you